ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਛੇ ਝੋਟੀਆਂ ਦਿਖਾਉਣੀਆਂ, ਕੱਟੀਆਂ ਝੋਟੀਆਂ, ਪਾਲਕ ਝੋਟੀਆਂ, ਜਿਨ੍ਹਾਂ ਦੀਆਂ ਮਾਵਾਂ ਵੀ ਘਰੇ ਖੜੀਆਂ, ਕਿਹੜੇ ਸੀਮਨ ਦੀ ਕਿਹੜੀ ਆ ਤੇ ਕਿੰਨਾ ਉਹਦੀ ਮਾਂ ਦਾ ਦੁੱਧ ਸੀ, ਡਿਟੇਲ ਆਪਾਂ ਲੈ ਕੇ ਦਿੰਦੇ ਆ। ਤੋਰ ਕੇ ਆਪਾਂ ਦਿਖਾਉਂਦੇ ਨਹੀਂ ਕਿਉਂਕਿ ਨਾਗ ਕਾਫੀ ਆ, ਛੇ ਨਾਗ ਆ, ਘਰ ਦੇ ਨਾਗ ਆ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਇਕੱਲੇ ਇਕੱਲੇ ਬਾਰੇ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਨਿਰਮਲ ਚੰਦ,
ਪਿੰਡ ਆ ਗਿਆ ਆਪਣਾ, ਜ਼ਿਲ੍ਹਾ ਲੁਧਿਆਣਾ ਪੈ ਗਿਆ।
ਪਿੰਡ ਝੋਲਣਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਨੜਿਨਵੇਂ ਇੱਕ ਸੰਤਾਲੀ ਸੱਤਰ ਅੱਠ ਬਿਆਸੀ, ਇੱਕ ਸੰਤਾਲੀ ਸੱਤਰ ਅੱਠ ਬਿਆਸੀ ਬਿਆਸੀ।
ਨੜਿਨਵੇਂ ਇੱਕ ਸੰਤਾਲੀ ਸੱਤਰ ਅੱਠ ਬਿਆਸੀ। ਤੇ ਜਿਹੜੇ ਆਪਾਂ ਛੇ ਝੋਟੀਆਂ ਵਿਕਾਊ ਕਰੀਆਂ, ਸਾਰੀਆਂ ਘਰ ਦੇ ਜਾਂ ਆਪਣਾ?
ਘਰ ਦੀਆਂ, ਘਰ ਦੀਆਂ ਵੀਰੇ, ਘਰ ਦੀਆਂ ਕੱਲੇ।
ਠੀਕ ਹੈ, ਕੱਲੀ ਕੱਲੀ ਦੇ ਨਾਂ ਵਗੈਰਾ ਸਭ ਪਤਾ?
ਹਾਂ ਹਾਂ ਹਾਂ।
ਠੀਕ ਹੈ, ਜਿਵੇਂ ਪਹਿਲਾ ਨੰਬਰ ਆਪਾਂ ਝੋਟੀ ਦੇਖੀ ਇਹਨੇ,
ਆ ਆ ਬਿਨਕਤ ਬਿਨਕਤ ਸਾੜਨ ਦੀ ਹੈ ਇਹ, ਚਟਾਲਾ ਫਾਰਮ ਵਾਲੇ ਦੀ।
ਚਟਾਲਾ ਫਾਰਮ
ਚਟਾਲਾ ਫਾਰਮ ਦਾ ਕਿਹੜਾ ਸਾਣ?
ਹਾਂ ਹਾਂ, ਬਿਨਕਤ ਬਿਨਕਤ
ਹਰਿਆਣੇ ਦੀ
ਬਿਲਕਤ ਬੈਨਕਤ, ਉਹ ਸਾਣ ਦਿੱਤੀ ਆ।
ਬਿਨਕਤ। ਹਾਂ ਹਾਂ ਹਾਂ, ਉਹਦੀ
ਇਹਦੀ ਮਾਂ ਵੀ ਘਰੇ ਖੜੀ ਆ।
ਆਹ ਦੀ ਮਾਂ ਵੀ ਘਰੇ ਖੜੀ ਆ ਉੱਪਰ।
ਇਹਦੀ ਮਾਂ ਘਰੇ ਖੜੀ ਆ।
ਕਿੰਨੇ ਕੁ ਦੁੱਧ ਵਾਲੀ ਆ?
ਉਹ ਸੋਲਾਂ ਕਿਲੋ ਆ।
ਸੋਲਾਂ ਕਿਲੋ ਵਾਲੀ ਮਾਂ ਦੀ ਇਹ ਧੀ ਹੈਗੀ।
ਹਾਂ ਹਾਂ, ਸੋਲਾਂ ਕਿਲੋ ਕੰਡੇ ਤੋਲ ਮਾਂ ਦੁੱਧ, ਦੂਜਾ ਨਹੀਂ।
ਆਹ ਕੰਡਾ ਲੱਗਿਆ ਵਾ
ਠੀਕ ਆ, ਕੰਡਾ ਆਪਣਾ ਘਰੇ ਲਾਇਆ ਵਾ, ਕੱਲੀ ਕੱਲੀ ਤੋਲ ਤੋਲ ਦੁੱਧ ਦੇਖਿਆ ਵਾ।
ਹਾਂ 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 ਹਾਂ, ਖੀਰੀ ਆ ਜਮਾ।
ਦੰਦੋਂ ਬਿਲਕੁਲ ਖੀਰੀ ਆ ਨਾ? ਸੋ ਦੰਦੋਂ ਬਿਲਕੁਲ ਖੀਰੀ ਆ ਤੇ ਵੀਹ ਮਹੀਨੇ ਗੱਭਣ ਹੋਣ ਦੇ ਕਾਬਲ ਆ ਹਨਾ।
ਇਹ ਵੀਹਾਂ ਵੀਹਾਂ ਮਹੀਨਿਆਂ ਦੀ ਆ। ਹਾਂ ਹਾਂ।
ਹੀਟ ਤਾਂ ਨਹੀਂ ਆਈ ਹਲੇ ਤੱਕ?
ਨਹੀਂ ਆਈ ਵੀ ਆ, ਇਹਦੇ ਲਵਾਇਆ
ਇਹਦੇ ਟੀਕਾ
ਟੀਕਾ ਲਵਾਇਆ ਵਾ,
ਵਾ, ਟੀਕਾ ਭਰਾਇਆ ਵਾ,
ਭਰਾਇਆ ਹੋਇਆਗਾ।
ਇੱਕ ਨਹੀਂ ਕਰਾਈ ਹਜੇ।
ਇੱਕ ਨਹੀਂ ਕਰਾਈ।
ਕਿਹੜਾ ਲਵਾਇਆ?
ਇਹਦੇ ਟੀਕਾ ਸੀਗਾ ਮੇਰੇ ਹਿਸਾਬ ਨਾਲ ਯਾਰ,
ਚਲ ਜੋ ਵੀ ਹੈ ਕਨਫਰਮ ਕਰ ਦਾਂਗੇ।
ਹਾਂ ਹਾਂ।
ਸੀਗਾ, ਕਨਫਰਮ ਕਰਕੇ ਦੱਸਾਂਗੇ ਤਾਂ।
ਕਿੰਨਾ ਕੁ ਟਾਈਮ ਹੋ ਗਿਆ ਗੱਭਣ ਹੋਈ ਨੂੰ?
ਇਹਨੂੰ ਹੋ ਗਏ ਦਿਨ ਹੋ ਗਏ।
ਇਹਨੂੰ ਵੀਹ ਪੱਚੀ ਵੀਹ ਪੱਚੀ ਦਿਨ।
ਠੀਕ ਹੈ, ਵੀਹ ਪੱਚੀ ਦਿਨ ਗੱਭਣ ਹੋਈ। ਤੇ ਕੀਮਤ ਇਹਦੀ ਕੀ ਰੱਖੀ ਆਪਾਂ?
ਹਾਂ, ਇਹਦੀ ਕੀਮਤ ਬਾਈ ਪੈਂਹਠ ਹਜ਼ਾਰ ਰੁਪਈਆ।
ਮਾਨਤਾਨ ਵਿੱਚ ਹੋ ਜਾਊਗਾ?
ਹਾਂ ਹਾਂ।
ਹੋਇਓ ਮਾੜਾ ਜਿਹਾ ਥਣ ਦਿਖਾ ਦਈਏ ਆਪਾਂ। ਸੋ ਟੇਲ ਵਗੈਰਾ ਦੇਖੋ ਇਹਦੀ, ਮੈਂ ਕਹਿੰਦਾ ਚਾਰ ਕਵਾਲ ਥੱਲੋਂ ਵਾਈਟ ਆ ਸਿਰਫ, ਤੇ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ, ਸਾਫ ਸੁਥਰੇ ਵਿੱਥੀ ਤੇ ਸਿੰਗ ਮੂੰਹ ਮੱਥੇ ਚੰਗੀ ਆ ਤੇ ਪਿੱਠ ਪੁੱਠ ਦੇ ਬਣਤਰ ਬਹੁਤ ਜ਼ਿਆਦਾ ਚੰਗੀ ਆ। ਪੈਂਹਠ ਹਜ਼ਾਰ ਰੁਪਿਆ ਕੱਟੀ ਦੀ ਝੋਟੀ ਦੀ ਕੀਮਤ ਆ। ਵੀਹ ਕੁ ਦਿਨ ਹੋ ਗਏ ਸੀਮਨ ਲੱਗੇ ਨੂੰ ਤੇ ਪੰਦਰਾਂ ਸੋਲਾਂ ਕਿਲੋ ਵਾਲੀ ਮਹਿੰ ਦੀ ਇਹ ਕੱਟੀ ਹੈਗੀ, ਪੈਂਹਠ ਹਜ਼ਾਰ ਕੀਮਤ।
ਹਾਂ,
ਤੇ ਅੱਗੇ ਦੋ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਜੀ ਆਪਾਂ,
ਇਹ ਇਹ ਰੋਸਮ ਰੋਸਮ ਹਿੰਦ ਦੀ ਆ।
ਇਹ ਹੈਗੀ ਰੁਸਤਮ ਹਿੰਦ ਦੀ। ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ ਹੈਗੀ ਆ ਬਾਈ ਮਹੀਨੇ।
ਠੀਕ ਹੈ, ਰੁਸਤਮ ਹਿੰਦ ਦੀ ਕਨਫਰਮ ਆ।
ਹਾਂ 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 ਹਾਂ, ਚਾਰੇ।
ਤੇ ਥਣ ਇਹਦੇ ਵੀ ਚਾਰ ਹੀ ਆ ਥੱਲੇ? ਸੋ ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ, ਦੰਦੋਂ ਖੀਰੀ ਬਿਲਕੁਲ।
ਹਾਂ, ਖੀਰੀ ਆ, ਖੀਰੀ ਜਮਾ। ਹਾਂ, ਇਹਦੇ ਇਹਦੇ ਲੱਗਿਆ ਨਹੀਂ, ਇਹਦੇ ਨਹੀਂ ਲੱਗਿਆ, ਨਹੀਂ ਇਹਦੇ ਨਹੀਂ ਲੱਗਿਆ।
ਇਹਦੇ ਵੀ ਸੀਮਨ ਲੱਗਿਆ ਵਾ? ਇਹਦੇ ਲੱਗਿਆ ਨਹੀਂ ਹਨਾ। ਸਿੰਘ ਕੁੰਡਾ ਹੈਗਾ।
ਹਾਂ,
ਤੇ ਇਹਦੀ ਮਾਂ ਦਾ ਰਿਕਾਰਡ ਜੀ?
ਇਹਦਾ ਇਹਦਾ ਸਤਾਰਾਂ ਕਿਲੋ ਆ ਮਾਂ ਦਾ ਰਿਕਾਰਡ ਦੀ ਦਾ ਪੂਰਾ।
ਠੀਕ ਹੈ,
ਕਿਲੋ ਆ ਜਾ।
ਕਿਲੋ ਕਿਲਮਾ ਜਾਂ ਲੀਟਰਾਂ ਚ ਨਹੀਂ।
ਠੀਕ ਹੈ, ਕਿਲੋਆਂ 'ਚ ਸਤਾਰ ਸਤਾਰਾਂ ਕਿਲੋ ਵਾਲੀ ਮਹਿੰ ਦੀ ਕੱਟੀ। ਤੇ ਇਹਦਾ ਭਾਅ ਆਪਾਂ ਕੀ ਰੱਖਿਆ ਜੀ?
ਇਹਦਾ ਭਾਅ ਪਝੱਤਰ ਹਜ਼ਾਰ ਰੁਪਇਆ ਵੀਰੇ।
ਇਹਦਾ ਭਾਅ ਪਝੱਤਰ ਹਜ਼ਾਰ। ਤੇ ਕੱਦ ਕਾਠ ਦੇਖੋ, ਚੰਗੀ ਸੋਹਣੀ ਪਲੀ ਵੀ, ਸਿੰਗ ਮੂੰਹ ਮੱਥੇ ਦੀ ਗੋਲ ਆ ਤੇ ਪੂਰੇ ਸੋਹਣੀਆਂ ਮੱਝਾਂ ਬਣਨ ਵਾਲੀਆਂ। ਕਿ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ ਦੀ ਕੱਟੀ ਜੀ। ਇਹਦੀ ਉਮਰ ਕਿੰਨੀ ਕੁ ਹੈ ਜੀ?
ਇਹਦੀ ਉਮਰ ਵੀਰੇ ਚੌਦਾਂ ਮਹੀਨੇ ਹੋ ਗਈ।
ਚੌਦਾਂ ਮਹੀਨੇ, ਪਿਓਰ ਨੀਲੀ ਰਾਵੀ ਮੱਝ ਦੀ ਆ।
ਹਾਂ, ਪਿਓਰ ਤੇ।
ਨੀਲੀ ਰਾਵੀ ਆ, ਨੀਲੀ ਦਾ ਇਹਦਾ ਉਹ ਆ ਲਾਹੌਰ ਕੇ
ਠੀਕ ਹੈ, ਕਿੰਨ
ਨੀਲਮ ਨੀਲਮ ਪਿਓ ਆ ਇਹਦਾ।
ਨੀਲਮ ਦੀ ਆ, ਨੀਲਮ ਪਿਓ ਹੈ।
ਠੀਕ ਹੈ, ਨੀਲਮ ਸਾਂਢ ਦੀ ਧੀ ਆ ਗਈ।
ਹਾਂ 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 ਹਾਂ, ਚਾਰੇ
ਠੀਕ ਹੈ, ਥਣ ਚਾਰ ਹੀ ਆ ਹਨਾ,
ਚਾਰੇ ਥਾਂ।
ਚਾਰੇ ਚਾਰੇ।
ਪੂਰੀ ਝੋਲੀ ਵਾਲੀ ਆ ਨਾ ਜਮਾ।
ਹਾਂ,
ਹਾਂ ਹਾਂ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਪੰਤਾਲੀ ਹਜ਼ਾਰ ਰੁਪਏ ਕਰਾਂਗੇ।
ਮਾਨ ਤਾਨ ਮਾੜਾ ਮੋਟਾ।
ਮਾਨਤਾਨ ਹੋ ਜੂ, ਕੋਈ ਨਹੀਂ ਮੌਕੇ।
ਠੀਕ ਹੈ, ਅੱਖਾਂ ਦੋਨੇ ਮਣਕਣੀਆਂ ਹਨਾ।
ਹਾਂ, ਮਣ ਜਮਾ।
ਠੀਕ ਹੈ, ਪਿੱਠ ਪੂੜਾ ਚੰਗੀ ਪਲੀ ਵੀ ਆ ਤੇ ਝੋਲੀ ਵਾਲੀ ਕੱਟੀ ਆ, ਨਿਸ਼ਾਨੀਆਂ ਵਗੈਰਾ ਸਾਰੀਆਂ ਕਵਰ ਕਰਦੀ ਪਈ ਆ।
ਹਾਂ ਹਾਂ ਹਾਂ।
ਸੋ ਮੂੰਹ ਮੱਥਾ ਦੇਖੋ ਕੱਟੀ ਦਾ। ਪੰਤਾਲੀ ਹਜ਼ਾਰ ਕੀਮਤ ਤੀਜੇ ਨੰਬਰ ਵਾਲੀ ਦੀ। ਅੱਗੇ ਚਾਰ ਨੰਬਰ ਤੇ ਝੋਟੀ ਆ ਗਈ ਜਿਹੜੀ ਜੀ, ਇਹਦੀ ਉਮਰ ਕਿੰਨੀ ਕਾ,
ਇਹਦੀ ਉਮਰ ਵੀਰੇ ਹੈਗੀ ਸਤਾਰਾਂ ਮਹੀਨੇ।
ਕਿਹੜੇ ਸਾਹਣ ਦੀ ਆ ਗਈ ਜੀ ਇਹ?
ਇਹ ਕੀ ਕਹਿੰਦੇ ਨੇ ਆ, ਬਾਜੀਗਰ ਸੰਸਰੀਵਾਲ, ਸੰਸਰੀਵਾਲ ਬਾਜੀਗਰ ਸੰਸ ਬਾਜੀ।
ਸਾਸਣੀ ਵਾਲ ਡੇਅਰੀ ਫਾਰਮ ਬਾਜੀਗਰ ਸਾਨ।
ਅੱਛਾ, ਬਾਜੀਗਰ ਸਾਹਣ ਐਚ ਐਸ ਬੀ ਵਾਲਿਆਂ ਦਾ।
ਹਾਂ ਹਾਂ ਹਾਂ
ਹਾਂ,
ਅੱਛਾ, ਉਹਦੀ ਆ ਗਈ ਇਹ ਹਨਾ। ਤੇ ਪਿੱਠ ਪੁੜੇ ਦੀ ਬਣਤਰ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਫਿਰ ਹਨਾ। ਗਰਦਰ ਗੁਰਦਰ ਖੜਨੀ ਖੁੜਨੀ ਦੇਖੋ ਕੱਟੀ ਦੀ।
ਹਾਂ।
ਤੇ ਬਾਕੀ ਬੈਕ ਸਾਈਡ ਤੇ ਬਟਨਾਂ ਵਾਲੀ ਝੋਟੀ ਆ ਤੇ ਥਣ ਦੇਖੋ ਚਾਰੇ ਨਿਖੜਵੇਂ। ਇਹਦਾ ਭਾਅ ਕੀ ਰਹੂਗਾ ਜੀ?
ਇਹਦਾ ਭਾਅ ਬਾਈ ਪਚਵੰਜਾ ਹਜ਼ਾਰ ਹੈ।
ਪਚਵੰਜਾ ਹਜ਼ਾਰ ਇਹਦਾ ਭਾਅ।
ਹਾਂ, ਰਿਕਾਰਡ ਪੂਰਾ ਇਹਦੀ ਮਾਂ ਦਾ
ਇਹਦੀ ਮਾਂ ਦਾ ਰਿਕਾਰਡ ਫਕਾੜ।
ਰਿਕਾਰਡ ਪੂਰਾ। ਉਹ ਖੜੀ ਆ ਦੀ ਮਾਂ।
ਪੰਦਰਾਂ ਕਿਲੋ, ਸਾਢੇ ਪੰਦਰਾਂ ਕਿਲੋ ਦੁੱਧ ਲਿਆ।
ਠੀਕ ਹੈ, ਉਹ ਦੂਜੇ ਨੰਬਰ ਵਾਲੀ।
ਹਾਂ,
ਹਾਂ, ਦੂਜੇ ਨੰਬਰ।
ਸੋ ਦੂਜੇ ਨੰਬਰ ਵਾਲੀ ਦੀ ਮਾਂ ਖੜੀ ਆ, ਸੋਲਾਂ ਸਤਾਰਾਂ ਕਿਲੋ ਵਾਲੀ ਮੈਂ ਇਹਦੀ ਧੀ ਹੈਗੀ। ਮੱਝਾਂ ਵੀ ਘਰੇ ਖੜੀਆਂ ਵਿਦ ਪ੍ਰੂਫ, ਇਹ ਨਹੀਂ ਗੱਲ ਕਿ ਮੱਝਾਂ ਪਾਸੇ ਖੜੀਆਂ ਹੈਗੀਆਂ। ਤੇ ਅੱਗੇ ਆ ਗਈ ਛੇ,
ਆ ਬੱਧਨੀ ਵਾਲੇ ਸਾਹਨ ਦੀ ਆ ਇਹ।
ਬਲੀ ਦੀ। ਬੱਧਨੀ ਵਾਲੇ ਬਲੀ ਦੀ ਹੈ ਜੀ।
ਬੜੀ ਦੀ।
ਇਹ ਆ ਗਈ ਪੰਜਵੇਂ ਨੰਬਰ ਵਾਲੀ ਹਨਾ, ਬੱਧਨੀ ਵਾਲੇ ਬਲੀ ਦੀ ਆਪ ਆ।
ਹਾਂ, ਪੰਜਵੇਂ ਨੰਬਰ।
ਥਾਂ ਥੁਣ ਪੂਰਾ ਮੋਟਾ ਜਾਵਾਂ ਫਿਰ ਹਨਾ।
ਹਾਂ,
ਠੀਕ ਆ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹਦੀ ਵੀ ਉਮਰ ਕੀ ਸੋਲਾਂ ਮਹੀਨੇ ਆ।
ਠੀਕ ਆ, ਇਹਦੀ ਮਾਂ ਵੀ ਖੜੀ ਆ ਘਰੇ,
ਇਹ ਵੀ ਵੇਚੀ ਵੀ ਆ ਮੈਂ।
ਇਹਦੀ ਮਾਂ ਆਪਾਂ ਵੇਚਤੀ।
ਇਹਦੀ ਮਾਂ ਵੇਚਦੀ
ਇਹਦੀ ਮਾਂ ਇੱਕ ਲੱਖ ਦਸ ਹਜ਼ਾਰ ਦੀ ਵੇਚਤੀ ਸੀ।
ਇਹਦਾ ਭਾਅ ਕੀ ਹੈ ਜੀ?
ਇਹਦਾ ਭਾਅ ਵੀ ਕੀ ਕਹਿੰਦੇ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਭਾਅ ਇਹਦਾ ਹੈਗਾ। ਠੀਕ ਹੈ, ਅੱਗੇ ਇਹਦੀ ਵੱਡੀ ਝੋਟੀ ਦੇਖੀ ਜਾਂਦੇ ਜੀ,
ਆ ਵੀ।
ਆਹਾ,
ਇਹ ਸੂਰਿਆ ਸੂਰਿਆ ਖਾਨ ਦੀ ਆ।
ਇਹਦੀ ਉਮਰ ਕੀ?
ਸੂਰ ਦਾ ਸਾਂਭੀ ਹੈ ਜੀ।
ਅੱਛਾ, ਸੂਰਿਆ ਸਾਹਣ ਦੀ ਆਪ।
ਇਹਦੇ ਵੀ ਟੀਕਾ ਭਰਾਇਆ ਹੋਇਆਗਾ।
ਇਹਦੇ ਵੀ ਟੀਕਾ ਭਰਾਇਆ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਇਹਦੇ ਬਸ ਵੀਹ ਬਾਈ ਦਾ ਨਹੀਂ ਇਹਦੇ ਹੋਏ ਆ, ਇਕੱਠੀਆਂ ਗੱਭਣ ਕਰਾਉਣੀਆਂ ਸ਼ੁਰੂ ਕੀਤੀਆਂ ਇਹਦੇ।
ਦੰਦੋਂ ਖੀਰੀ ਹੈ ਜਮਾ।
ਦੰਦੋਂ ਜਮਾ ਖੀਰੀ ਆ ਬਈ।
ਹਾਂ ਹਾਂ, ਖੀਰੀ ਖੀਰੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਸੱਠ ਹਜ਼ਾਰ।
ਸੱਠ ਹਜ਼ਾਰ। ਜੇ ਕੋਈ ਇਕੱਠੀਆਂ ਲੈਣ ਆ ਗਿਆ ਤਾਂ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜੂ।
ਮਾਨ ਤਾਨ ਜ਼ਰੂਰ ਕਰਾਂਗੇ ਵੀਰੇ, ਰਿਕਾਰਡ ਸਮੇਤ ਦੇਵਾਂਗੇ ਵੀਰੇ।
ਠੀਕ ਹੈ, ਨੰਬਰ।
ਹਾਂ
ਠੀਕ ਹੈ, ਮੱਝਾਂ ਫਿਰ ਸਾਰੀਆਂ ਪੰਦਰਾਂ ਤੋਂ ਪਾਰ ਹੀ ਆਪਣੇ ਕੋਲ ਹਨਾ।
ਹਾਂਜੀ ਹਾਂਜੀ।
ਸੋ ਫਿਰ ਮੱਝ, ਠੀਕ ਹੈ, ਮੱਝਾਂ ਦੇ ਬਾਅਦ ਝਲਕ ਮਰਾ ਦਈਏ। ਮੱਝਾਂ ਵੀ ਬਾਈਆਂ ਕੋਲੇ ਅੱਠ ਨੌ ਖੜੀਆਂ ਹੈਗੀਆਂ।
ਉਧਰਲੀਆਂ ਤੇ ਮਾਰ ਦੇ ਜਿਹੜੇ।
ਤੇ ਸੋ ਦੇਖੋ ਲੇਵੇ ਵਗੈਰਾ ਮੱਝਾਂ ਦੇ, ਚੰਗੀਆਂ ਮੱਝਾਂ ਸੰਨੀ ਤੇ ਚੱਲਦੀਆਂ ਪਈਆਂ ਤੇ ਦੁੱਧ ਪੰਦਰਾਂ ਤੋਂ ਪਾਰ ਆ ਸਾਰੀਆਂ। ਤੇ ਛੇ ਦੇ ਛੇ ਨਾਲ ਘਰ ਦੀਆਂ ਕੱਟੀਆਂ, ਕੋਈ ਇਹ ਨਹੀਂ ਗੱਲ ਵੀ ਲਿਆਂਦੀਆਂ ਕਿਸੇ ਪਾਸਿਓਂ। ਨੰਬਰ ਬੋਲ ਦੇ ਦੁਬਾਰੇ ਆਪਣਾ।
ਨੜਿਨਵੇਂ ਇੱਕ ਸੰਤਾਲੀ ਸੱਤਰ ਅੱਠ ਬਿਆਸੀ।
ਸੋ ਪਿੰਡ ਝੋਲਣਾ, ਜ਼ਿਲ੍ਹਾ ਆਪਣਾ ਲੁਧਿਆਣਾ ਪੈ ਗਿਆ।
ਪਿੰਡ ਝੋਲਣਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।